ਵਾਹਿਗੁਰੂ ਜੀ ਕੀ। ਅੱਜ ਸਾਡੇ ਇਕੱਠੇ ਹੋਣ ਦਾ ਕਾਰਨ ਇੱਕ ਹੀ ਸੀਗਾ ਵੀ ਅੱਜ ਅਸੀਂ ਬਾਹਲਾ ਡੀਸੀ ਨੂੰ ਲਿਖਤੀ ਇੱਕ ਮੰਗ ਪੱਤਰ ਵੀ ਦੇਣ ਲੱਗੇ ਹਾਂ ਤੇ ਇੱਕ ਮੁੱਖ ਮੰਤਰੀ ਪੰਜਾਬ ਨੂੰ ਵੀ, ਜੋ ਕਿ ਸਾਡੇ ਫਿਰੋਜ਼ਪੁਰ ਦੇ ਘੱਲ ਖੁਰਦ ਬਲਾਕ ਦੇ ਵਿੱਚ ਪਿੰਡ ਹਕੂਮਤ ਸਿੰਘ ਵਾਲਾ ਪੈਂਦਾ ਹੈ, ਜਿੱਥੇ ਗੁਰਮੀਤ ਰਾਮ ਰਹੀਮ ਦੇ ਚੇਲੇ ਇੱਕ ਡੇਰਾ ਬਣਾ ਰਹੇ ਨੇ। ਉੱਥੇ ਅੱਜ ਤੋਂ ਛੇ ਸੱਤ ਮਹੀਨੇ ਪਹਿਲੋਂ ਸਾਰੇ ਪੰਜਾਬ ਦੀਆਂ ਜਥੇਬੰਦੀਆਂ ਆਈਆਂ ਸੀ, ਜਿੰਨੇ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਡੇਰਾ ਬਿਲਕੁਲ ਬੰਦ ਕੀਤਾ ਗਿਆ, ਅਸੀਂ ਪਰਚਾ ਦਰਜ ਕਰਾਂਗੇ। ਫਿਰ ਉਹ ਪਤਾ ਨਹੀਂ ਕਿਹੜੇ ਕਾਰਨਾਂ ਕਰਕੇ ਪਰਚਾ ਦਰਜ ਨਹੀਂ ਹੋਇਆ। ਹੁਣ ਅਸੀਂ ਅੱਜ ਪੰਜਾਬ ਦੀਆਂ ਸਿੱਖ ਜਥੇਬੰਦੀਆਂ ਤੇ ਕਲਗੀਧਰ ਪਾਤਸ਼ਾਹ ਨੂੰ, ਧੰਨ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਨ ਵਾਲੇ ਵੀਰਾਂ ਨੂੰ, ਸਾਰੀਆਂ ਸਿੱਖ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਸਮਾਜ ਸੇਵੀ, ਸੰਤ ਸਮਾਜ, ਸਾਰਿਆਂ ਨੂੰ ਅਪੀਲ ਕਰਦੇ ਹਾਂ, ਜੇ ਤਾਂ ਇਹਨਾਂ ਕਾਨੂੰਨੀ ਕਾਰਵਾਈ ਕਰਤੀ ਉਹਨਾਂ ਦੋਸ਼ੀਆਂ ਦੇ ਖਿਲਾਫ, ਠੀਕ ਆ, ਨਹੀਂ ਤਾਂ ਕਿ ਅਸੀਂ ਵੱਡਾ ਇਕੱਠ ਪੱਚੀ ਫਰਵਰੀ ਨੂੰ ਤੇ ਉਡੀਕਾਂਗੇ ਪ੍ਰਸ਼ਾਸਨ ਨੂੰ। ਪੱਚੀ ਫਰਵਰੀ ਤੋਂ ਬਾਅਦ ਅਸੀਂ ਆਪਣੇ ਹੱਥਾਂ ਨਾਲ, ਸਾਨੂੰ ਭਾਵੇਂ ਸਾਡੀ ਸ਼ਹਾਦਤ ਹੋਵੇ ਚਾਹੇ ਸਾਡੇ ਤੇ ਪਰਚਾ ਦਰਜ ਹੋ ਜਾਵੇ, ਪੱਚੀ ਫਰਵਰੀ ਤੋਂ ਬਾਅਦ ਉੱਥੇ ਡੇਰੇ ਦਾ ਨਾਂ ਨਿਸ਼ਾਨ ਨਹੀਂ ਰਹਿਣ ਦਿਆਂਗੇ। ਅਸੀਂ ਅਪੀਲਾਂ ਦਲੀਲਾਂ ਕਰਕੇ ਸਭ ਵੇਖ ਲਈਆਂ ਨੇ। ਫਿਰ ਧੰਨ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਅਸੀਂ ਨਹੀਂ ਕਹਿ ਰਹੇ, ਹੁਣ ਜਿਹੜੀਆਂ ਪੰਜਾਬ ਸਰਕਾਰ ਨੇ ਸਿੱਟਾਂ ਬਣਾਈਆਂ ਸੀ, ਉਹਨਾਂ ਸਿੱਟਾਂ ਵਿੱਚ ਗੁਰਮੀਤ ਰਾਮ ਰਹੀਮ ਦੋਸ਼ੀ ਪਾਇਆ ਗਿਆ ਹੈ। ਉਹ ਕਿਹੜਾ ਪ੍ਰਦੀਪ ਕਲੇਰ ਜਾਂ ਮਗਰੇਟਾ ਵਰਗੇ ਜਿਹੜੇ ਫੜ ਕੇ ਲਿਆਂਦੇ ਨੇ, ਜਿਨ੍ਹਾਂ ਤੋਂ ਛੇ ਕਰੋੜ ਰੁਪਈਆ ਡੇਰਾ ਸਰਸਾ ਨੇ ਭੇਜਿਆ ਸੀ ਬੰਦਿਆਂ ਨੂੰ ਦੇਣ ਲਈ ਵੀ ਤੁਸੀਂ ਬੇਅਦਬੀ ਕਰਾਓ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬੁਰਜ ਜਵਾਹਰ ਸਿੰਘ ਤੋਂ ਮਹਾਰਾਜ ਸਰੂਪ ਚੁੱਕ ਕੇ ਬਰਗਾੜੀ ਦੀ ਗਲੀਆਂ ਵਿੱਚ ਅੰਗ ਖਿਲਾਰ ਕੇ ਤੇ ਉਹਨਾਂ ਕਿਹਾ ਵੀ ਉਹਨਾਂ ਅੱਗੇ ਸਬੂਤ ਦਿੱਤਾ ਵੀ ਗੁਰੂ ਗ੍ਰੰਥ ਸਾਹਿਬ ਇਹਦੀ ਸ਼ਕਤੀ ਨਹੀਂ ਗੀ। ਫਿਰ ਸਿੱਖ ਕੌਮ ਦੇ ਯੋਧਿਆਂ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਉਹਨਾਂ ਜ਼ਾਲਮਾਂ ਦਾ ਉਸ ਸਮੇਂ ਦੀ ਸਰਕਾਰ ਦਾ ਮੂੰਹ ਮੋੜਤਾ। ਫਿਰ ਉਹ ਗੁਰਮੀਤ ਰਾਮ ਰਹੀਮ ਵੀ ਤੁਸੀਂ ਵੇਖ ਰਹੇ ਹੋ ਜੇਲ੍ਹ ਦੀਆਂ ਕਾਲ ਕੋਠੜੀਆਂ ਵਿੱਚ ਜੋ ਸਜ਼ਾ ਕੱਟ ਰਿਹਾ ਹੈ, ਬਲਾਤਕਾਰ ਤਿੰਨ ਸੌ ਦੋ ਤੇ ਹੋਰ ਗੁਰੂ ਗ੍ਰੰਥ ਸਾਹਿਬ ਦਾ ਵੀ ਦੋਸ਼ੀ ਪਾਇਆ ਗਿਆ ਹੈ। ਅਸੀਂ ਇਸ ਕਰਕੇ ਅੱਜ ਇਹ ਅਪੀਲ ਕਰਨ ਆਏ ਹਾਂ ਵੀ ਕੱਲ੍ਹ ਨੂੰ ਇਹ ਨਾ ਕਹੋ ਵੀ ਸਿੱਖ ਜਥੇਬੰਦੀਆਂ ਨੇ ਕਾਨੂੰਨ ਹੱਥ 'ਚ ਲਿਆ ਏ। ਸਾਨੂੰ ਧੰਨ ਗੁਰੂ ਗ੍ਰੰਥ ਸਾਹਿਬ ਤੋਂ ਬਾਅਦ ਵਿਜਾੜ ਆ, ਸਾਨੂੰ ਇਹ ਕੋਈ ਦਿਸਦਾ ਨਹੀਂ ਕਦੋਂ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਗਲੀਆਂ 'ਚ ਖਿਲਾਰੇ ਗਏ, ਸਾਡੇ ਜਾਨ ਤੋਂ ਪਿਆਰੇ ਸਿੰਘ ਉਸ ਬਲਾਤਕਾਰੀ ਦੇ ਗੁੰਡਿਆਂ ਨੇ ਸ਼ਹੀਦ ਕੀਤੇ ਨੇ। ਤੇ ਫਿਰ ਹੁਣ ਅਸੀਂ ਇਸ ਪੰਜਾਬ ਦੀ ਧਰਤੀ ਤੇ ਕੋਈ ਡੇਰਾ ਨਹੀਂ ਖੁੱਲ੍ਹਣ ਦਿਆਂਗੇ। ਭਗਵੰਤ ਮਾਨ ਨੂੰ ਵੀ ਕਹਿੰਦੇ ਆ, ਅਪੀਲ ਕਰਦੇ ਆ ਪਹਿਲੀ ਵਾਰੀ, ਇਹ ਡੇਰੇ ਬੰਦ ਕਰਾ ਦੇ। ਇਹ ਕਿਹੜੇ ਇੱਥੇ ਨਵੇਂ ਡੇਰੇ ਬਣ ਰਹੇ, ਇਹਨਾਂ ਨੂੰ ਬੰਦ ਤੁਰੰਤ ਪਰਚਾ ਦਰਜ ਕੀਤਾ ਜਾਵੇ, ਨਹੀਂ ਤਾਂ ਸਾਨੂੰ ਫਿਰ ਅਗਲਾ ਮਜਬੂਰਨ ਪੱਚੀ ਫਰਵਰੀ ਮਗਰੋਂ ਵੱਡੇ ਸੰਘਰਸ਼ ਦਾ ਅਸੀਂ ਕੌਮ ਨੂੰ ਅਪੀਲ ਕਰਾਂਗੇ। ਪੱਚੀ ਨੂੰ ਅਸੀਂ ਵੱਡਾ ਇਕੱਠ ਇੱਥੇ ਫਿਰੋਜ਼ਪੁਰ ਦੇ ਵਿੱਚ ਕਰਾਂਗੇ ਤੇ ਡੇਰਾ ਜਾ ਕੇ ਸਾਨੂੰ ਬੇਸ਼ੱਕ ਹੱਥੀਂ ਢਾਉਣਾ ਪਵੇ, ਕੁਛ ਵੀ ਸਾਨੂੰ ਉਹਨਾਂ ਭਰਾਵਾਂ ਨਾਲ ਵਿਚਾਰ ਕਰਕੇ ਕਰਾਂਗੇ। ਤੇ ਇੰਨੀਆਂ ਕੋਈ ਬੇਨਤੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਡੇਰਾ ਝੂਠਾ ਸੌਦਾ ਰਾਮ ਰਹੀਮ ਜਿਹੜਾ ਆ, ਪਿਛਲੇ ਦੋ ਹਜ਼ਾਰ ਸੱਤ ਤੋਂ ਹੀ ਜੋ ਸਿੱਖ ਵਿਰੋਧੀ ਹਰਕਤਾਂ ਕਰਦਾ ਆ ਰਿਹਾ ਆ। ਕਦੇ ਉਹਨੇ ਕਲਗੀਧਰ ਪਾਤਸ਼ਾਹ ਦਾ ਸਵਾਂਗ ਰਚਨਾ, ਕਦੇ ਉਹਨੇ ਜਿਹੜਾ ਆ ਸ਼ਰਬਤ ਦਾ ਕੜਾਹਾ ਘੋਲ ਕੇ ਅੰਮ੍ਰਿਤ ਸੰਚਾਰ ਦੀ ਰੀਸ ਕਰਨੀ, ਕਦੇ ਉਹਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਬੇਅਦਬੀ ਕਰਨੀ ਕਰਵਾਉਣੀ। ਇਹ ਆਪਾਂ ਲੰਮੇ ਸਮੇਂ ਤੋਂ ਆਪਾਂ ਵੇਂਹਦੇ ਆ ਰਹੇ ਹਾਂ ਕਿ ਇਹ ਸਾਰਾ ਕੁਝ ਜਿਹੜਾ ਸਿੱਖ ਵਿਰੋਧੀ ਤਾਕਤ ਹੋ ਕੇ ਨਿਬੜਿਆ ਆ। ਸੋ ਅਸੀਂ ਸਮੇਂ-ਸਮੇਂ ਤੇ ਸਰਕਾਰਾਂ ਨੂੰ ਅਪੀਲਾਂ ਵੀ ਕੀਤੀਆਂ, ਪਰ ਕਿਸੇ ਨੇ ਸਾਡੀ ਗੁਹਾਰ ਨਹੀਂ ਸੁਣੀ। ਇੱਥੋਂ ਤੱਕ ਕਿ ਉਹਦੇ ਤੇ ਪਰਚੇ ਵੀ ਹੋਏ ਆ। ਫਿਰੋਜ਼ਪੁਰ ਦੇ ਵਿੱਚ ਵੀ ਲੰਮੇ ਸਮੇਂ ਤੋਂ ਇਹ ਸੰਘਰਸ਼ ਕਰਦੇ ਆ ਰਹੇ ਹਾਂ ਕਿ ਜਿਹੜੇ ਇਹਦੇ ਡੇਰੇ ਆ, ਇੱਕ ਦੇ ਵਿੱਚ ਨਾਮ ਚਰਚਾ ਜਿਹੜੀ ਬੰਦ ਕਰਾਈ ਸੀ, ਦੂਜੇ ਪਾਸੇ ਜਿਹੜਾ ਘੱਲ ਖੁਰਦ ਦੇ ਵਿੱਚ ਹਕੂਮਤ ਸਿੰਘ ਵਾਲਾ ਵਿਖੇ ਦਾ ਡੇਰਾ ਬਣ ਰਿਹਾ ਆ। ਉਹ ਡੇਰੇ ਦੇ ਮੁਤਕਲ ਮੁਤਲਕ ਅਸੀਂ ਪ੍ਰਸ਼ਾਸਨ ਨੂੰ ਜਿਹੜਾ ਬੜੀ ਗੁਹਾਰ ਲਾਈ, ਜਿਸ ਤੇ ਕੁਝ ਸਮਾਂ ਪਹਿਲੋਂ ਇਹਨਾਂ ਨੇ ਬੰਦ ਕਰੀ ਰੱਖਿਆ। ਫਿਰ ਪ੍ਰਸ਼ਾਸਨ ਨੇ ਅੱਖਾਂ ਮੀਟ ਲਈਆਂ। ਫਿਰ ਕੀ ਹੋਇਆ, ਉਹਨਾਂ ਨੇ ਫਿਰ ਡੇਰਾ ਸ਼ੁਰੂ ਕਰ ਦਿੱਤਾ। ਫਿਰ ਪ੍ਰਸ਼ਾਸਨ ਗੁਹਾਰ ਲਾਉਣ ਤੇ ਕੱਲ੍ਹ ਮੈਨੂੰ ਪਤਾ ਲੱਗਾ ਕਿ ਡੀਐਸਪੀ ਦਿਹਾਤੀ ਰਜੇਸ਼ ਕੁਮਾਰ ਜੀ, ਉਹਨਾਂ ਨੇ ਜਾ ਕੇ ਉੱਥੇ ਰੋਕ ਲਾਈ ਆ, ਪਰ ਇਹ ਰੋਕ ਜਿਹੜੀ ਆ ਪੂਰਨ ਤੌਰ ਤੇ ਨਹੀਂ ਲੱਗੀ। ਅਸੀਂ ਇਹਨਾਂ ਕਿਉਂਕਿ ਹੁਣ ਜੇ ਆਪਾਂ ਹਿਸਾਬ ਲਾਈਏ, ਜਿਹੜਾ ਇੱਕ ਪ੍ਰਦੀਪ ਕਲੇਰ ਆ, ਜਿਹੜਾ ਮੁੱਖ ਦੋਸ਼ੀ ਸੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦਾ, ਪ੍ਰਦੀਪ ਕਲੇਰ ਕਿੰਨੇ ਚਿਰ ਤੋਂ ਭਗੌੜਾ ਸੀ, ਜਿਹੜਾ ਪਰਚਿਆਂ ਦੇ ਵਿੱਚ ਦੋਸ਼ੀ ਪਾਇਆ ਗਿਆ। ਸਰਸੇ ਵਾਲੇ ਦਾ ਮੁਖੀ ਦਾ ਜਿਹੜਾ ਸੀ ਉਹ ਮੁੱਖ ਬੰਦਾ ਸੀਗਾ, ਉਹਦਾ ਪੈਦਾ ਕੀਤਾ ਹੋਇਆ ਸੀਗਾ। ਉਹਦੀਆਂ ਫੋਟੋਆਂ ਜਿਹੜੀਆਂ ਆ ਲੰਗਰ ਵਰਤਾਓ ਦੀਆਂ ਅਯੁੱਧਿਆ ਦੇ ਵਿੱਚ ਜਿਹੜੀਆਂ ਵਾਇਰਲ ਹੋਈਆਂ, ਉਹਦੇ ਤੋਂ ਉਹਨਾਂ ਨੇ ਫਿਰ ਪ੍ਰਸ਼ਾਸਨ ਨੇ, ਸਰਕਾਰ ਨੇ ਅਯੁੱਧਿਆ ਯੂਪੀ ਦੇ ਵਿੱਚ ਜਾ ਕੇ ਉਹਨੂੰ ਜਿਹੜਾ ਪ੍ਰਦੀਪ ਕਲੇਰ ਸੀ ਉਹਨੂੰ ਗ੍ਰਿਫਤਾਰ ਕਰ ਲਿਆ। ਸੋ ਅਸੀਂ ਆਨੇ ਹਾਂ ਕਿ ਏਡੇ ਵੱਡੇ ਦੋਸ਼ੀ ਦੇ ਦੋਸ਼ ਤਹਿਤ ਹੋਣ ਦੇ ਖਾਤਰ ਵੀ ਅੱਜ ਵੀ ਇਹ ਡੇਰੇ ਨੂੰ ਜਿਹੜੇ ਪ੍ਰਫੁੱਲਤ ਕਰਨ ਵਾਸਤੇ ਸਰਕਾਰਾਂ ਲੱਗੀਆਂ ਹੋਈਆਂ ਨੇ। ਮੈਂ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦਾ ਹਾਂ ਔਰ ਅਪੀਲ ਕਰਦਾ ਹਾਂ ਕਿ ਸਾਡੀਆਂ ਮੰਗਾਂ ਵੱਲ ਧਿਆਨ ਦੇ ਕੇ ਇਹ ਡੇਰਾ ਸਰਸਾ ਜਿਹੜਾ ਨਵਾਂ ਬਣ ਰਿਹਾ ਆ ਇੱਥੇ ਹਕੂਮਤ ਸਿੰਘ ਵਾਲਾ, ਇੱਥੇ ਪੂਰਨ ਪਾਬੰਦੀ ਲਾਈ ਜਾਵੇ। ਜੇ ਪ੍ਰਸ਼ਾਸਨ ਨੇ ਸਾਡੀ ਪੱਚੀ ਤਰੀਕ ਤੱਕ ਅਸੀਂ ਉਡੀਕਾਂਗੇ, ਵੱਡਾ ਇਕੱਠ ਕਰਾਂਗੇ, ਨਾ ਸਾਡਾ ਕੋਈ ਗੁਹਾਰ ਸੁਣੀ ਤਾਂ ਫਿਰ ਅਸੀਂ ਆਪਣੇ ਹੱਥਾਂ ਦੇ ਨਾਲ ਸੇਵਾ ਕਰਾਂਗੇ, ਉਹ ਡੇਰੇ ਨੂੰ ਢਾਹ ਕੇ ਆਵਾਂਗੇ। ਸੋ ਇਹਨਾਂ ਬੇਨਤੀਆਂ ਦੇ ਨਾਲ ਹੀ ਅਸੀਂ ਅੱਜ ਡੀਸੀ ਫਿਰੋਜ਼ਪੁਰ ਸਾਹਿਬ ਨੂੰ ਅਸੀਂ ਇੱਕ ਮੰਗ ਪੱਤਰ ਦੇਣ ਜਾ ਰਹੇ ਹਾਂ। ਸੋ ਸਾਰੀਆਂ ਜਥੇਬੰਦੀਆਂ ਦੇ ਦੋ ਦੋ ਨੁਮਾਇੰਦੇ ਜਿਹੜੇ ਤਿੰਨ ਤਿੰਨ ਆਏ ਆ, ਮੈਂ ਸਭ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਪੰਥ ਦੀ ਖਾਤਰ ਗੁਰੂ ਗ੍ਰੰਥ ਸਾਹਿਬ ਦਾ ਦਰਦ ਜਿਹੜਾ ਆਪਣੇ ਹਿਰਦੇ 'ਚ ਰੱਖ ਕੇ ਇਸ ਅੱਜ ਦੇ ਮੰਗ ਪੱਤਰ ਦੇ ਵਿੱਚ ਹਿੱਸਾ ਪਾਇਆ ਆ। ਸੋ ਇਹਨਾਂ ਬੇਨਤੀਆਂ ਦੇ ਨਾਲ ਫਤਿਹ ਗਜਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਮਸਲਾ ਸੀ ਜਿਹੜਾ ਮੰਗ ਪੱਤਰ।
ਦਿੱਤਾ ਗਿਆ, ਕੀ ਹੈ ਇਹ? ਪੁਲਿਸ ਨੂੰ
ਦੇਖੋ, ਜੋ ਮੰਗ ਪੱਤਰ ਆਇਆ ਸੀ, ਪੁਲਿਸ ਨੂੰ ਲੋੜੀਂਦੀ ਕਾਰਵਾਈ ਲਈ ਭੇਜ ਦਾਂਗੇ, ਜੋ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਕੌਣ ਬਣਾ ਰਿਹਾ ਡੇਰਾ?
ਰਾਤ ਪਤਾ ਨਹੀਂ, ਦੇਖ ਮੰਗ ਪੱਤਰ ਪੁਲਿਸ ਆਪੇ ਜਾਂਚ ਕਰੇਗੀ ਜੀ।
ਬਾਬਾ ਰਾਮ ਰਹੀਮ ਨੂੰ ਲੈ ਕੇ ਕਹਿੰਦੇ।
ਪਤਾ ਨਹੀਂ, ਮੰਗ ਪੱਤਰ ਹੈ ਜੋ ਜੋ ਪੁਲਿਸ ਦਾ ਕੰਮ ਹੈਗਾ ਜਾਂਚ ਕਰਨਾ, ਉਹ ਪੜਤਾਲ ਕਰਕੇ ਕਰੇਗਾ। ਠੀਕ ਹੈ ਜੀ।